ਚੰਗੇ ਖਾਨਦਾਨ ਦੇ ਮੁੰਡੇ ਕੁੜੀਆਂ ਆਹ ਗੱਲ ਕਦੀ ਨਹੀਂ ਕਿਸੇ ਨੂੰ ਕਹਿੰਦੇ। ਜੇ ਉਹ ਕਹਿੰਦੇ ਨੇ ਤੇ ਸਮਝ ਲੈਣਾ ਚਾਹੀਦਾ ਕਿ ਉਹ ਖਾਨਦਾਨੀ ਲੋਕ ਨਹੀਂ ਹੋ ਸਕਦੇ। ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਪਰਿਵਾਰਕ ਮੈਂਬਰ ਜਿਹੜਾ ਘਟੀਆ ਹੋਏਗਾ, ਜਿਹਦੇ ਕਰਕੇ ਉਸ ਪਰਿਵਾਰ ਦਾ ਮੁੰਡਾ ਜਾਂ ਕੁੜੀ ਆਹ ਗੱਲ ਦੂਸਰਿਆਂ ਲੋਕਾਂ ਨੂੰ ਬੋਲਦਾ। ਇਹ ਗੱਲ ਬੜੀ ਜ਼ਰੂਰੀ ਆ, ਇਹ ਬੁਰੀ ਲੱਗਣ ਵਾਲੀ ਗੱਲ ਨਹੀਂ, ਹਰ ਇੱਕ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ, ਕਿਉਂਕਿ ਖਾਨਦਾਨ ਹਮੇਸ਼ਾ ਉਦੋਂ ਹੀ ਬਣਦਾ ਆ ਜਦੋਂ ਤਿੰਨ ਪੀੜ੍ਹੀਆਂ ਦੇ ਵਿੱਚ, ਜਿਵੇਂ ਮਾਂ-ਬਾਪ, ਨਾਨੀ ਨਾਨਾ, ਦਾਦੀ ਦਾਦਾ ਇੱਕ ਉੱਚੇ ਕਿਰਦਾਰ ਦੇ ਹੁੰਦੇ ਸੀ ਤੇ ਪਿਛਲੇ ਸਮੇਂ ਜਦੋਂ ਵੀ ਰਿਸ਼ਤਾ ਵੇਖਿਆ ਜਾਂਦਾ ਸੀ ਜਾਂ ਕੀਤਾ ਜਾਂਦਾ ਸੀ, ਉਦੋਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਖਾਸ ਕਰਕੇ ਵੇਖਿਆ ਜਾਂਦਾ ਹੈ ਕਿ ਇਹਨਾਂ ਛੇਆਂ ਦੇ ਵਿੱਚੋਂ ਕੋਈ ਬੰਦਾ ਇੱਦਾਂ ਦਾ ਤਾਂ ਨਹੀਂ ਆ ਜਿਹਦੀਆਂ ਆਦਤਾਂ ਬਹੁਤ ਮਾੜੀਆਂ ਹੋਣ, ਜਿਹੜਾ ਬੰਦਾ ਬੜਾ ਘਟੀਆ ਕਿਰਦਾਰ ਦਾ ਹੋਵੇ, ਕਿਉਂਕਿ ਖਾਨਦਾਨੀ ਲੋਕ ਕਦੀ ਵੀ ਉਹੋ ਜਿਹਾ ਰਿਸ਼ਤਾ ਨਹੀਂ ਲੈਂਦੇ ਸੀ। ਲੇਕਿਨ ਅੱਜ ਕੀ ਵੇਖਿਆ ਜਾ ਰਿਹਾ, ਕੁਝ ਕੁ ਮੁੰਡੇ ਕੁੜੀਆਂ ਜਦੋਂ ਵੀ ਇੱਕ ਦੂਜੇ ਨੂੰ ਮਿਲਦੇ ਨੇ ਜਾਂ ਮੰਨ ਲਓ ਕਿ ਕਲਾਸ ਰੂਮ 'ਚ ਹੋਣ, ਚਾਹੇ ਕਿਤੇ ਹੋਣ, ਉਹ ਮੁੰਡੇ ਜਿਹੜੇ ਨੇ ਕੁੜੀਆਂ ਨੂੰ ਵੀ ਯਾਰ ਯਾਰ ਕਹਿਣਗੇ, ਕੁੜੀਆਂ ਵੀ ਉਹਨਾਂ ਮੁੰਡਿਆਂ ਨੂੰ ਯਾਰ ਯਾਰ ਕਹਿਣਗੀਆਂ। ਜੇਕਰ ਕੋਈ ਖਾਨਦਾਨ ਦੀ ਕੁੜੀ ਐਵੇਂ ਦਾ ਕੋਈ ਸ਼ਬਦ ਵਰਤਦੀ ਆ, ਤਾਂ ਉਹ ਸਮਝ ਲਓ ਕਿ ਉਹ ਖਾਨਦਾਨੀ ਨਹੀਂ, ਬੇਨਸਲੀ ਆ। ਤੇ ਬੇਨਸਲਾ ਮਨੁੱਖ ਬਹੁਤ ਮਾੜਾ ਹੁੰਦਾ। ਹੁਣ ਕਈ ਲੋਕੀ ਕਹਿਣਗੇ ਜੀ ਸਮਾਂ ਬੜਾ ਐਡਵਾਂਸ ਹੋ ਗਿਆ, ਬੜਾ ਗਾਂਹ ਵੱਧ ਗਿਆ ਸਮਾਂ, ਹੁਣ ਤੇ ਲੋਕੀ ਸਭ ਕੁਝ ਕਹਿ ਲੈਂਦੇ ਨੇ। ਜੇ ਕੋਈ ਆਪਣੇ ਰਿਸ਼ਤਿਆਂ ਦੇ ਮੁਤਾਬਕ ਜੇ ਆਪਾਂ ਗੱਲ ਕਰਦੇ ਹਾਂ, ਜਦੋਂ ਕੋਈ ਮਨੁੱਖ ਆਪਣੀਆਂ ਕਦਰਾਂ ਕੀਮਤਾਂ ਬਰਬਾਦ ਕਰ ਲੈਂਦਾ ਨਾ, ਉਹ ਘਰ ਵਸਦਾ ਨਹੀਂ, ਉਹ ਘਰ ਬਰਬਾਦ ਹੋ ਜਾਂਦਾ ਹੈ। ਥੋੜ੍ਹੇ ਦਿਨਾਂ ਲਈ, ਮਹੀਨਾ 2 ਮਹੀਨੇ, ਸਾਲ 2 ਸਾਲ ਲਈ ਇਹ ਗੱਲਾਂ ਸੋਭਦੀਆਂ ਨੇ। ਜਿਹੜੇ ਲੋਕ ਇੰਨੇ ਫਰੈਂਕਲੀ ਹੋ ਜਾਂਦੇ ਨੇ, ਜਿਹੜੇ ਲੋਕ ਇੰਨੇ ਗਾਂਹ ਵੱਧ ਜਾਂਦੇ ਨੇ, ਉਹ ਅਕਸਰ ਤਲਾਕ ਦਾ ਰੂਪ ਧਾਰਨ ਕਰਦੇ। ਤੁਸੀਂ ਵੇਖ ਲਿਓ, ਜਿਹੜੇ ਵੀ ਮੁੰਡੇ ਕੁੜੀਆਂ ਲੋੜ ਤੋਂ ਵੱਧ ਇੱਕ ਦੂਜੇ ਦੇ ਨੇੜੇ ਹੁੰਦੇ ਨੇ, ਇੱਕ ਦੂਜੇ ਤੋਂ ਵੱਧ ਬੋਲਦੇ ਨੇ, ਪਤੀ ਪਤਨੀ ਇੱਕ ਦੂਜੇ ਨਾਲ ਲੋੜ ਤੋਂ ਵੱਧ ਬੋਲਦੇ ਨੇ, ਮਰਿਆਦਾ ਭੰਗ ਕਰਦੇ ਨੇ, ਉਹ ਰਿਸ਼ਤੇ ਕਦੀ ਨਿਭਦੇ ਨਹੀਂ ਆ। ਉਹਨਾਂ ਦੇ ਭਾਵੇਂ ਬੱਚੇ ਹੋ ਜਾਣ, ਉਹ ਤਲਾਕ ਹੁੰਦਾ ਹੀ ਹੁੰਦਾ, ਉਹ ਵੰਡੇ ਜਾਂਦੇ ਨੇ। ਇਸ ਕਰਕੇ ਚੰਗਿਆਂ ਲੋਕਾਂ ਨੇ ਇੱਕ ਖਾਨਦਾਨੀ ਰੀਤਾਂ ਬਣਾਈਆਂ ਨੇ, ਨਿਜ਼ਮ ਬਣਾਏ ਨੇ, ਮਰਿਆਦਾ ਬਣਾਈਆਂ ਨੇ। ਜਿਵੇਂ ਹਰ ਇੱਕ ਪਰਿਵਾਰ ਦੇ ਵਿੱਚ ਕੁਝ ਮਰਿਆਦਾ ਹੁੰਦੀਆਂ ਨੇ ਕਿ ਉਹ ਕਿੰਨੇ ਵਜੇ ਰੋਟੀ ਖਾਣੀ ਆ, ਕਿੰਨੇ ਵਜੇ ਸੌਣਾ ਆ, ਘਰ ਵਿੱਚ ਕਿੰਨੇ ਕਿੰਨੇ ਲੈਵਲ 'ਤੇ ਮਿਊਜ਼ਿਕ ਵਜਾ ਸਕਦੇ ਹਾਂ ਆਪਾਂ। ਜੇ ਅਸੀਂ ਰਾਤ ਨੂੰ 2 ਵਜੇ ਉੱਠ ਕੇ ਕਹੀਏ ਵੀ ਮਿਊਜ਼ਿਕ ਲਾ ਕੇ ਬਹਿ ਜਾਈਏ ਉੱਚੀ ਸਾਰੀ ਸਾਊਂਡ ਲਾ ਕੇ, ਤੇ ਲੋਕੀ ਸਾਨੂੰ ਗਾਲਾਂ ਹੀ ਕੱਢਣਗੇ, ਕਹਿਣਗੇ ਪਤਾ ਨਹੀਂ ਕਿਹੋ ਜਿਹੇ ਘਟੀਆ ਜਿਹੇ ਖਾਨਦਾਨ ਦੇ ਲੋਕ ਨੇ। ਵੇਖੋ, ਹਰ ਮਾਂ ਬਾਪ ਦੀ ਇੱਛਾ ਹੁੰਦੀ ਆ ਕਿ ਮੇਰੇ ਧੀਆਂ ਪੁੱਤ ਇੱਕ ਚੰਗੇ ਉਹਨਾਂ ਦੇ ਸੰਸਕਾਰ ਹੋਣ, ਉਹ ਚੰਗੇ ਵਧੀਆ ਇਨਸਾਨ ਬਣਨ, ਜ਼ਿੰਦਗੀ 'ਚ ਕਾਮਯਾਬ ਹੋਣ। ਉਹ ਤਦ ਹੀ ਹੋਏਗਾ ਜਦੋਂ ਅਸੀਂ ਉਹਨਾਂ ਨੂੰ ਇੱਕ ਚੰਗੀ ਵਾਤਾਵਰਨ ਦੇਵਾਂਗੇ। ਬੇਸ਼ੱਕ ਜੇ ਅਸੀਂ ਆਪਣੇ ਬੱਚਿਆਂ ਨੂੰ ਖਾਨਦਾਨੀ ਵੀ ਹੋਈਏ, ਜੇ ਆਪਣੇ ਬੱਚਿਆਂ ਨੂੰ ਇੰਨੀ ਆਜ਼ਾਦੀ ਦੇ ਦਿੱਤੀ, ਆਪਣੇ ਬੱਚਿਆਂ ਨੂੰ ਇਹੋ ਜਿਹਾ ਬੋਲਣਾ ਸਿਖਾ ਤਾ, ਤੇ ਸਮਝ ਲਓ ਕਿ ਸਾਡੇ ਧੀਆਂ ਪੁੱਤ ਖਾਨਦਾਨੀ ਨਹੀਂ ਰਹਿਣਗੇ। ਲੋਕ ਸਾਡੇ ਖਾਨਦਾਨ ਨੂੰ ਗਾਲਾਂ ਕੱਢਣਗੇ, ਲੋਕ ਸਾਨੂੰ ਵੀ ਗਾਲਾਂ ਕੱਢਣਗੇ ਵੀ ਇਹ ਕਿੰਨੇ ਘਟੀਆ ਕਿਸਮ ਦੇ ਲੋਕ ਨੇ, ਇਹਨਾਂ ਨੂੰ ਅਕਲ ਹੀ ਨਹੀਂ ਹੈਗੀ, ਇਹਨਾਂ ਨੂੰ ਕੋਈ ਸਮਝ ਹੀ ਨਹੀਂ ਹੈਗੀ। ਅੱਜ ਵੀ ਬਹੁਤ ਸਾਰੇ ਚੰਗੇ ਮੁੰਡੇ ਜਿਹੜੇ ਨੇ, ਉਹ ਜਦੋਂ ਵੀ ਕਿਤੇ ਮਿਲਣ ਇੱਕ ਦੂਜੇ ਨੂੰ, ਚਾਹੇ ਉਹ ਕਿਸੇ ਦੀ ਧੀ ਨੂੰ, ਭੈਣ ਨੂੰ ਮਿਲਣ, ਤੇ ਉਹਨੂੰ ਚੰਗੇ ਅਦਬ ਨਾਲ ਬੋਲਦੇ ਨੇ, ਜੋ ਉਹਨਾਂ ਦਾ ਰਿਸ਼ਤਾ ਹੁੰਦਾ ਆ।
ਉਹ ਇਹ ਨਹੀਂ ਕਹਿਣਗੇ ਕੁੜੀ ਨੂੰ ਵੀ ਯਾਰ ਯਾਰ ਕਰਕੇ ਬੁਲਾਉਣਗੇ। ਇਹ ਗੱਲਾਂ ਜਿਹੜੀਆਂ ਨੇ ਚੰਗੇ ਮੁੰਡਿਆਂ ਨੂੰ ਤੇ ਚੰਗੀਆਂ ਕੁੜੀਆਂ ਨੂੰ ਜੱਚਦੀਆਂ ਨਹੀਂ ਆ। ਨਾ ਹੀ ਕੁੜੀਆਂ ਇੱਕ ਦੂਜੀ ਕੁੜੀ ਨੂੰ ਯਾਰ ਯਾਰ ਕਹਿ ਕੇ ਕਹਿ ਸਕਦੀਆਂ ਨੇ, ਕਿਉਂਕਿ ਇੱਥੇ ਵੀ ਇੱਕ ਨਿਯਮ ਬਣਿਆ ਹੋਇਆ, ਧੀਆਂ ਦੇ ਲਈ ਧੀਆਂ ਦਾ ਦੂਜੀ ਧੀ ਨੂੰ ਮਿਲਣਾ ਸਹੇਲੀ ਇੱਕ ਸ਼ਬਦ ਵਰਤਿਆ ਜਾਂਦਾ ਆ, ਤੇ ਜੇ ਕੋਈ ਦੋਸਤ ਮੁੰਡਾ ਮੁੰਡੇ ਨੂੰ ਮਿਲਦਾ ਆ, ਉਹਨੂੰ ਵੀ ਮਿੱਤਰ ਕਿਹਾ ਜਾ ਸਕਦਾ, ਉੱਥੇ ਉਹਨੂੰ ਯਾਰ ਸ਼ਬਦ ਵਰਤ ਸਕਦਾ ਆ। ਲੇਕਿਨ ਜੇ ਮੁੰਡਾ ਕਿਸੇ ਕੁੜੀ ਨੂੰ ਯਾਰ ਕਹਵੇ, ਹਾਂਜੀ, ਤਾਂ ਉਹ ਉੱਥੇ ਉਹ ਗੱਲ ਨਹੀਂ ਬਣਦੀ। ਸਾਨੂੰ ਇਹ ਮਰਿਆਦਾ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਧੀਆਂ ਪੁੱਤਰਾਂ ਦੀ ਜ਼ਿੰਦਗੀ ਬਿਹਤਰ ਬਣੇ, ਸਾਡੇ ਖਾਨਦਾਨ ਦੀ ਇੱਜ਼ਤ ਹੋਵੇ। ਜੇ ਆਪਾਂ ਖਾਨਦਾਨ ਨੂੰ ਪਹਿਲ ਹੀ ਨਾ ਦੇਵਾਂਗੇ, ਆਪਣੇ ਵੱਡਿਆਂ ਨੂੰ ਯਾਦ ਹੀ ਨਾ ਕਰਾਂਗੇ। ਮੰਨ ਲਓ ਕਈ ਲੋਕੀ ਕਹਿਣਗੇ, ਖਾਨਦਾਨ 'ਚ ਕੀ ਰੱਖਿਆ ਜੀ, ਖਾਨਦਾਨ ਨੂੰ ਕੌਣ ਯਾਦ ਕਰਦਾ? ਭਈ ਜੇ ਤੂੰ ਖਾਨਦਾਨ ਨੂੰ ਜੇ ਨਹੀਂ ਯਾਦ ਕਰਦਾ ਨਾ, ਤੇ ਯਾਦ ਤੈਨੂੰ ਵੀ ਨਹੀਂ ਤੇਰੀ ਔਲਾਦ ਨੇ ਕਰਨਾ। ਹੇ ਮਨੁੱਖ, ਜਿਹੜਾ ਬੰਦਾ ਇਹੋ ਜਿਹੀ ਗੱਲ ਸੋਚਦਾ। ਜੇ ਆਪਾਂ ਇਹ ਸੋਚ ਕੇ ਕੰਮ ਕਰਨ ਲੱਗ ਪਏ ਕਿ ਸਾਡੇ ਖਾਨਦਾਨ ਨੂੰ ਕਿਹਨੇ ਯਾਦ ਕਰਨਾ, ਤੇ ਫਿਰ ਇਹ ਸਾਨੂੰ ਸਮਝ ਲੈਣਾ ਚਾਹੀਦਾ ਕਿ ਸਾਡੀ ਪੀੜ੍ਹੀ ਆ, ਸੋਚ ਜਿਹੜੀ ਆ ਪਸ਼ੂਆਂ ਵਾਲੀ ਹੋ ਚੁੱਕੀ ਆ। ਅੱਜ ਵੀ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੇ ਦਾਦਿਆਂ, ਪੜਦਾਦਿਆਂ, ਪਿਓ ਦੇ ਨਾਂ ਨਾਲ ਯਾਦ ਕੀਤਾ ਜਾਂਦਾ, ਉਹਨਾਂ ਦੇ ਹੋਰ ਪਿਛਲੀ ਪੀੜ੍ਹੀ ਦੇ ਨਾਲ ਯਾਦ ਕੀਤਾ ਜਾਂਦਾ, ਜਿਹੜੇ ਲੋਕ ਜਾਣਦੇ ਨੇ। ਉਹਨਾਂ ਦਾ ਵੱਡਿਆਂ ਦਾ ਨਾਂ ਲੈ ਕੇ ਹੀ ਕਈ ਵਾਰ ਬਾਜ਼ਾਰ ਚੋਂ ਕਈ ਲੋਕ ਹਜ਼ਾਰਾਂ ਲੱਖਾਂ ਰੁਪਈਆਂ ਦਾ ਸਮਾਨ ਲੈ ਜਾਂਦੇ ਨੇ। ਲੋਕੀ ਕਹਿਣਗੇ, "ਯਾਰ, ਤੇਰੇ ਵੱਡੇ ਵਡੇਰੇ ਵਧੀਆ, ਕੋਈ ਨਹੀਂ, ਆ ਜਾਣਗੇ ਪੈਸੇ, ਜਾ ਲੈ ਜਾ।" ਇਹ ਹੁੰਦੇ ਖਾਨਦਾਨ, ਤੇ ਖਾਨਦਾਨੀ ਲੋਕ ਕਦੀ ਬੁਰੇ ਕੰਮ ਨਹੀਂ ਕਰਦੇ। ਇਸ ਕਰਕੇ ਹਰ ਇੱਕ ਧੀ ਪੁੱਤ ਨੂੰ ਚਾਹੀਦਾ ਕਿ ਉਹ ਆਪਣੀ ਮਰਿਆਦਾ ਦਾ ਖਿਆਲ ਰੱਖੇ, ਜੇ ਜ਼ਿੰਦਗੀ 'ਚ ਸੁੱਖ ਲੈਣਾ। ਜੇ ਨਹੀਂ ਸੁੱਖ ਲੈਣਾ, ਫਿਰ ਭਈ ਜੋ ਮਰਜ਼ੀ ਕਰੋ, ਉਹ ਵਕਤ ਨੇ ਫਿਰ ਮਾਫ ਨਹੀਂ ਕਰਨਾ। ਵਕਤ ਚੀਕਾਂ ਕਢਾ ਦਿੰਦਾ ਹੁੰਦਾ, ਮੁੜ ਕੇ ਚੀਕਾਂ ਮਾਰੀਆਂ ਦਾ ਕੋਈ ਫਾਇਦਾ ਨਹੀਂ ਹੋਣਾ। ਮੈਂ ਤੁਹਾਡਾ ਆਪਣਾ principal Bachittar Singh Tarsikka, ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਨਾਲ ਸਾਂਝ ਪਾਈ। ਆਸ ਕਰਦਾ ਕਿ ਤੁਸੀਂ ਅੱਗੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਆਪਣਾ ਬਣਦਾ ਸਹਿਯੋਗ ਪਾਓਗੇ, ਤਾਂ ਕਿ ਅਸੀਂ ਸੋਹਣਾ ਸਮਾਜ ਸਿਰਜ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।